ਕੀ ਨਾਮ ਆਪਣਾ ਔਰ ਇਹ ਕਿੱਦਾਂ ਸ਼ਹਿਦ ਕੱਢਦੇ ਆ ਔਰ ਕੀ ਕੀ ਪ੍ਰੋਸੀਜਰ ਹੈ ਇਹਦਾ?
ਸਰ, ਸ਼ਹਿਦ ਕੱਢਦੇ ਅਸੀਂ ਪ੍ਰੈਸ਼ਰ ਨਾਲ ਹਵਾ ਦੇ। ਮਸ਼ੀਨਾਂ ਹੁੰਦੀਆਂ ਸਾਡੇ ਕੋਲ ਟੀਨ ਦੀਆਂ, ਮਤਲਬ ਕਿ ਬਹੁਤ ਵਧੀਆ, ਐਡੀ ਐਡੀ ਚੌੜੀਆਂ ਹੁੰਦੀਆਂ। ਹੁਣ ਇੱਥੇ ਹੈ ਨਹੀਂ, ਦੂਜੀ ਫਾਰਮ 'ਚ ਸ਼ਹਿਦ ਕੱਢਣ ਡੇ ਸੀ ਤੇ ਉੱਧਰ ਹੀ ਪਈ ਦੀਆਂ। ਤੇ ਅਸੀਂ ਪ੍ਰੈਸ਼ਰ ਨਾਲ ਸ਼ਹਿਦ ਕੱਢਿਆ ਜਾਂਦਾ ਹੈ, ਹਵਾ ਦੇ ਪ੍ਰੈਸ਼ਰ ਨਾਲ ਉਹਨੂੰ ਘੁਮਾਇਆ ਜਾਂਦਾ, ਤੇ ਉਹ ਘੁਮਾਉਣ ਨਾਲ ਹੀ ਉਹਦਾ ਸ਼ਹਿਦ ਨਿਕਲਿਆ ਜਾਂਦਾ, ਜੋ ਕਿ ਆਂਡਾ ਬੱਚਾ ਬਿਲਕੁਲ ਸੇਫ ਰਹਿ ਜਾਂਦਾ, ਸ਼ਹਿਦ ਸਾਡਾ ਜਿਹੜਾ ਮਸ਼ੀਨ 'ਤੇ ਆ ਜਾਂਦਾ।
ਪਿਓਰ ਹੁੰਦਾ?
ਪਿਓਰ, ਬਿਲਕੁਲ ਜੀ, 100% ਪਿਓਰ।
ਹੱਥ ਦੇ ਸ਼ਹਿਦ 'ਚ ਤੇ ਇਹਦੇ 'ਚ ਕੀ ਫਰਕ ਹੁੰਦਾ?
ਹੱਥ ਦੇ ਸ਼ਹਿਦ ਦੇ ਵਿੱਚ ਜੀ, ਜਦੋਂ ਅਸੀਂ ਕੱਟਦੇ ਹਾਂ ਉਹਨੂੰ, ਮੈਂ ਦੇਖਿਆ ਕਈ ਵਾਰੀ, ਤੇ ਉਹ ਵਿੱਚ ਆਂਡਾ ਵੀ ਵਿੱਚ ਹੀ, ਸਾਰਾ ਕੁਝ ਵਿੱਚ ਹੀ ਪੀਸਿਆ ਜਾਂਦਾ ਉਹਦੇ ਵਿੱਚ। ਬੱਚਾ, ਲਾਰਵਾ, ਮਤਲਬ ਕਿ ਜਿਹੜੀ ਸੁੰਡੀ ਹੁੰਦੀ, ਉਹ ਵੀ ਵਿੱਚੇ ਪੀਸੇ, ਉਹਦਾ ਜਿਹੜਾ ਰਸ ਉਹ ਸ਼ਹਿਦ ਦੇ ਵਿੱਚ ਆ ਜਾਂਦਾ। ਸਾਡੇ ਵਾਲੇ ਦੇ ਵਿੱਚ ਇਹ ਚੀਜ਼ ਨਹੀਂ ਹੈ ਜੀ। ਸਾਡੇ ਵਾਲਾ ਸ਼ਹਿਦ ਜਿਹੜਾ, ਜਿਹਨੂੰ ਮੰਨ ਕੇ ਚੱਲੀਏ ਵੀ ਬਹੁਤ ਹੀ ਜ਼ਿਆਦਾ ਵਧੀਆ, ਔਰ ਇਹੀ ਸ਼ਹਿਦ ਜਿਹੜਾ ਆਲ ਵਰਲਡ ਦੇ ਵਿੱਚ ਜਾਂਦਾ, ਜਿਹੜਾ ਦੂਜਾ ਸ਼ਹਿਦ ਉਹ ਲੋਕਲ ਲੋਕੀ ਹੀ ਖਾਂਦੇ, ਬਾਹਰ ਨਹੀਂ ਜਾਂਦਾ ਉਹ।
ਮੱਖੀ ਦੀ ਗੱਲ ਕਰੀਏ ਤੇ ਕਿੰਨੀਆਂ ਕੁ ਮੱਖੀਆਂ ਪਾਲੀ ਦੇ, ਕਿੰਨੇ ਕੁ ਬਕਸੇ ਆ?
ਦੇਖ ਲੈ ਜੀ, ਸਾਡਾ ਗਰੁੱਪ ਹੈ ਜਿਹੜਾ, ਇਸ ਵੇਲੇ ਕੋਈ 5 ਕੁ ਡੱਬਾ ਹੈਗਾ ਸਾਡੇ ਕੋਲ।
500?
ਹਾਂਜੀ। ਤਿੰਨ ਜਣੇ ਅਸੀਂ, ਤਿੰਨ ਚਾਰ ਜਣੇ ਅਸੀਂ ਆਪੋ ਵਿੱਚ ਰਲ ਕੇ ਕਰਨ ਡੇ ਆ।
ਕਿੰਨਾ ਕੁ ਉਤਪਾਦਨ ਕਰਦੇ ਹੋ ਸ਼ਹਿਦ ਦਾ?
ਉਤਪਾਦਨ ਜੀ ਇਹ ਕਦੀ ਨੋਟ ਨਹੀਂ ਕੀਤਾ, ਪਰ ਲੇਕਿਨ ਠੀਕ ਠਾਕ ਕਰ ਜੰਨੇ ਆ। ਮਾਰਕੀਟਿੰਗ ਤੋਂ ਮਾਰ ਖਾਂਦੇ ਆ ਜੀ, ਬਸ ਇਹੀ ਹੈ ਜੀ।
ਸਰਕਾਰ ਵੱਲੋਂ ਸਬਸਿਡੀ ਦਿੱਤੀ ਜਾਂਦੀ ਹੈ, ਉਹਦੇ ਤੋਂ ਸੈਟੀਸਫਾਈਡ ਹੋ?
ਨਹੀਂ ਜੀ, ਬਿਲਕੁਲ ਨਹੀਂ ਹੈਗੇ ਜੀ। ਜ਼ਿੰਦਗੀ 'ਚ ਇੱਕ ਵਾਰੀ ਮਿਲਦੀ ਆ। ਸਾਡਾ ਕੰਮ ਇਦਾਂ ਦਾ, ਅਸੀਂ ਰਾਜਸਥਾਨ ਜਾਣਾ, 400, 425 ਕਿਲੋਮੀਟਰ, 450 ਕਿਲੋਮੀਟਰ, ਕਿਤੇ ਐਕਸੀਡੈਂਟ ਹੋ ਗਿਆ, ਕਿਤੇ ਕੁਛ ਹੋ ਗਿਆ, ਤੇ ਉਹ ਸਾਨੂੰ ਜੇ ਮੰਨ ਲਓ 5 ਸਾਲ ਬਾਅਦ ਮੱਖੀ ਮਰ ਗਈ ਹੈ, ਬੰਦਿਆਂ ਦਾ ਵੀ ਕਈ ਵਾਰੀ ਨੁਕਸਾਨ ਹੋ ਜਾਂਦਾ, ਉਹਨਾਂ ਤੇ ਵੀ ਕੋਈ ਗੌਰਮੈਂਟ ਵੱਲੋਂ ਕੋਈ ਨਹੀਂ ਹੈਗਾ। ਤੇ ਮੱਖੀ ਮਰ ਜੇ, ਉਹਦੇ ਵੱਲੋਂ ਵੀ ਕੋਈ ਹੈ ਨਹੀਂ ਗਾ ਕੋਈ।
ਰਾਅ ਮਟੀਰੀਅਲ ਦੀ ਗੱਲ ਕਰੀਏ ਤੇ ਇੱਕੋ ਥਾਂ ਤੋਂ ਮਿਲ ਜਾਂਦਾ ਹੈ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ। ਅਲੱਗ-ਅਲੱਗ।
ਕਿੱਥੋਂ ਕਿੱਥੋਂ ਲੈਂਦੇ ਹੋ ਫਿਰ?
ਜਿੱਦਾਂ ਮੰਨ ਕੇ ਚੱਲੇ ਜੀ, ਕੁਛ ਮੰਨ ਲਓ ਦੀਨਾਨਗਰੋਂ ਮਿਲ ਗਿਆ, ਕੁਛ ਗੁਰਦਾਸਪੁਰੋਂ ਮਿਲ ਗਿਆ, ਕੁਛ ਇਦਾਂ ਆ ਜੀ ਬਸ।
ਇਹ ਜਿਹੜੇ ਉਤਪਾਦਕ ਹੀ, ਸ਼ਹਿਦ ਦੇ ਉਤਪਾਦਕ ਹੀ ਆਪਣਾ ਧੰਦਾ ਛੱਡਦੇ ਜਾ ਰਹੇ, ਇਹਦਾ ਕੀ ਕਾਰਨ ਮੰਨਦੇ ਹੋ?
ਕਾਰਨ ਜੀ ਇਹੀ ਹੈ, ਤੁਹਾਨੂੰ ਦੱਸਿਆ ਵੀ ਮੰਨ ਲਓ ਵੀ ਹੁਣੇ ਅਸੀਂ ਗੰਗਾਨਗਰ ਰਾਜਸਥਾਨ ਤੋਂ ਆਏ ਆ ਮੱਖੀ ਲੈ ਕੇ ਸਾਰੀ, ਜਿੰਨੀ ਵੀ ਅਸੀਂ ਬੀਕੀਪਰ ਹੈਗੇ ਆ। ਸ਼ਹਿਦ ਅਸੀਂ ਉਹਨਾਂ ਨੂੰ ਦਿੱਤਾ ਜੀ, ਕੋਈ ਇੱਕ ਇੱਕ ਬੰਦੇ ਨੇ ਕੋਈ 2.5 ਲੱਖ ਦਾ, ਕਿਸੇ ਨੇ 3 ਲੱਖ ਦਾ, ਕਿਸੇ ਨੇ 4 ਲੱਖ ਦਾ, ਕਿਸੇ ਨੇ 5 ਲੱਖ ਦਾ। ਸਾਨੂੰ 30-30 ਹਜ਼ਾਰ ਰੁਪਏ ਦੇ ਕੇ ਤੇ ਉਹਨਾਂ ਤੋਰਤਾ ਵੀ ਲੋ ਜੀ, ਕੋਈ ਰੇਟ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੁਸੀਂ ਇਹ ਫੜੋ 30-30 ਹਜ਼ਾਰ ਰੁਪਏ ਤੇ ਜਾਓ। ਉੱਥੇ 5-5, 6-6 ਮਹੀਨੇ ਰਹਿ ਕੇ ਆਏ ਜੀ। ਉੱਥੇ ਅਸੀਂ ਰੋਟੀ ਵੀ ਖਾਣੀ ਹੈ, ਮੋਟਰਸਾਈਕਲ ਵੀ ਚਲਾਉਣਾ ਹੈ, ਸ਼ਹਿਦ ਵੀ ਕੱਢਣਾ, ਲੇਬਰਾਂ ਵੀ ਲੱਗਣੀਆਂ, ਲੇਕਿਨ
ਮਤਲਬ ਪ੍ਰਾਈਵੇਟ ਤੌਰ ਤੇ ਖਰੀਦ ਹੋ ਰਹੀ ਹੈ ਇਸ ਕਰਕੇ?
ਹਾਂ, ਪ੍ਰਾਈਵੇਟ ਤੇ ਖਰੀਦ ਭਾਵੇਂ ਪ੍ਰਾਈਵੇਟ ਤੌਰ ਤੇ ਹੋਏ ਸਰ, ਪਰ ਲੇਕਿਨ ਗੌਰਮੈਂਟ ਦੇ ਧਿਆਨ ਦੇ ਵਿੱਚ ਹੋਏ ਵੀ ਬੀ ਕੀਪਰ ਨੂੰ ਕਿੱਦਾਂ ਬਚਾਉਣਾ ਹੈ। ਇੰਨਾ ਵੱਡਾ ਇੱਕ ਬਿਜ਼ਨਸ ਮਤਲਬ ਕਿ ਐਕਸਪੋਰਟ ਹੈ ਸਾਡੇ ਦੇਸ਼ ਦਾ, ਲੇਕਿਨ ਇਹਦੇ ਤੇ ਧਿਆਨ ਹੀ ਕਿਸੇ ਨੇ ਹੈ ਨਹੀਂ ਆਇਆ ਜੀ।
ਜਿੱਦਾਂ ਸ਼ਹਿਦ ਦੀ ਡਿਮਾਂਡ ਵੀ ਕਾਫੀ ਹੈ, ਐਕਸਪੋਰਟ ਵੀ ਕਰੇ ਗਵਰਨਮੈਂਟ ਤੇ ਕਾਫੀ ਫਾਇਦਾ ਹੋ ਸਕਦਾ ਹੈ। ਲੱਗਦਾ ਨਹੀਂ ਹੈ ਕਿ ਸਰਕਾਰੀ ਤੌਰ ਤੇ ਖਰੀਦ ਹੋਣੀ ਚਾਹੀਦੀ ਹੈ, ਕੁਝ ਤੁਹਾਨੂੰ ਵੀ ਫਾਇਦਾ ਹੋ ਸਕਦਾ ਹੈ?
ਚਲੋ ਸਰਕਾਰੀ ਹੋ ਜੇ ਜਾਂ ਸਰਕਾਰ ਇਹਨਾਂ ਤੇ ਕੋਈ ਧਿਆਨ ਰੱਖੇ ਫਿਰ ਹੈ। ਇੰਡੀਆ ਸ਼ਹਿਦ ਦੇ ਵਿੱਚ ਬਹੁਤ ਹੀ ਵੱਡਾ ਐਕਸਪੋਰਟਰ ਹੈ। ਘੱਟੋ ਘੱਟ 33-34 ਦੇਸ਼ਾਂ ਨੂੰ ਸ਼ਹਿਦ ਐਕਸਪੋਰਟ ਕਰਦਾ ਪਿਆ। ਤੁਸੀਂ ਇਹ ਮੰਨ ਕੇ ਚਲੋ 33-34 ਦੇਸ਼ਾਂ ਨੂੰ ਐਕਸਪੋਰਟ ਹੋ ਰਿਹਾ ਸ਼ਹਿਦ, ਤੇ ਉਹ ਕਿੰਨਾ ਕੁ ਸੋਟਾ ਆਏਗਾ ਪ੍ਰੋਜੈਕਟ ਮਤਲਬ ਕਿ ਇਹਨਾਂ ਦਾ।
ਲੇਕਿਨ ਲਗਾਤਾਰ ਦੇਖਿਆ ਏਰੀਆ 'ਚ ਕਾਫੀ ਬੀ ਕੀਪਰ ਸੀ, ਸਾਰੇ ਲਗਭਗ ਧੰਦਾ ਛੱਡ ਚੁੱਕੇ ਹੈ।
ਕੋਈ ਛੱਡ ਚੁੱਕੇ ਆ, ਕੋਈ ਛੱਡੀ ਜਾਣ ਡਿਆ ਜੀ। ਆਪਣਾ ਜਦ ਘਰ ਨਹੀਂ ਚੱਲਦਾ ਉਹਨਾਂ ਤੇ ਵੀ।
ਸ਼ਹਿਦ ਦੀ ਪੂਰੀ ਕੀਮਤ ਨਹੀਂ ਮਿਲਦੀ ਜਾਂ
ਬਿਲਕੁਲ ਨਹੀਂ ਜੀ, ਪੂਰੀ ਕੀਮਤ ਬਿਲਕੁਲ ਹੀ ਨਹੀਂ ਜੀ।
ਸਰਕਾਰ ਨੂੰ ਪਾਲਿਸੀ ਬਣਾਉਣੀ ਚਾਹੀਦੀ।
ਬਣਾਉਣੀ ਚਾਹੀਦੀ ਹੈ। ਸਾਡੇ ਤੇ ਅਸੀਂ 100% ਪਿਓਰ ਸ਼ਹਿਦ ਦੇਣਾ, ਅੱਗੇ ਫੈਕਟਰੀ ਵਾਲੇ ਪਤਾ ਨਹੀਂ ਕਿੱਥੋਂ ਇੰਨਾ ਸ਼ਹਿਦ ਲੈ ਕੇ ਤੇ ਐਕਸਪੋਰਟ ਕਰ ਦਿੰਦੇ ਆ।
ਕੀ ਲੱਗਦਾ ਕਿ ਕਿੰਨੀ ਕੁ ਮਿਲਾਵਟ ਹੁੰਦੀ ਹੈ ਸ਼ਹਿਦ 'ਚ?
75% ਜੀ।
75% ਮਿਲਾਵਟ, ਮਤਲਬ ਇੱਕ ਹਿੱਸਾ ਸ਼ਹਿਦ ਹੁੰਦਾ, ਤਿੰਨ ਹਿੱਸੇ।
ਤਿੰਨ ਹਿੱਸੇ ਮਿਲਾਵਟ ਤੇ ਜੀ।
ਤੇ ਇਹਦੇ ਲਈ ਜੇ ਬੀ ਕੀਪਰਸ ਨੂੰ ਸਿੱਧਾ ਪ੍ਰਮੋਟ ਕਰੇ ਸਰਕਾਰ ਤੇ ਮਤਲਬ ਲੋਕਾਂ ਨੂੰ ਵੀ ਪਿਓਰ ਸ਼ਹਿਦ ਮਿਲੇਗਾ ਔਰ ਤੁਹਾਡਾ ਵੀ ਫਾਇਦਾ ਹੋ ਜਾਏਗਾ।
ਬਿਲਕੁਲ ਜੀ।
ਸ਼ਹਿਦ ਉਤਪਾਦਕ ਵੀ ਖੁਸ਼ ਹੋ ਜਾਏਗਾ।
ਸਾਡੀ ਬੇਨਤੀ ਹੈ ਜੀ, FSSAI ਆਪਣੇ ਪੈਰਾਮੀਟਰ ਵਧਾਏ। ਮਤਲਬ ਕਿ ਜੇ ਹਲੇ 5000 ਕੀਤੇ ਆ ਤਾਂ ਇਹ ਕੋਈ ਕਮ ਸੇ ਕਮ 20,000 ਤੇ ਕਰੇ ਪੈਰਾਮੀਟਰ ਉਹਦੇ, ਜਿਹੜੇ ਇਹਦੇ ਗੁਣ ਹੁੰਦੇ ਆ।
ਹਾਂ ਹਾਂ ਮਾਪਣ ਦਾ।
ਉਹਨਾਂ ਦਾ। ਹਾਂ ਜੀ, ਤੇ ਉਹ ਆਪਣੇ ਆਪ ਹੀ ਸਹੀ ਹੋ ਜਾਏਗਾ। ਹੁਣ 5000 ਦੇ ਵਿੱਚ ਮੰਨ ਕੇ ਚੱਲੋ ਵੀ 5000 ਦੇ ਵਿੱਚ ਜਿਹੜੇ
ਗੁਣਵੱਤਾ ਦਾ
ਹਾਂ, ਉਹ ਆ ਹੀ ਜਾਣੀ ਇਹਦੇ ਵਿੱਚ, 25, 75% ਡੁਪਲੀਕੇਟ ਹੋਣ ਦੇ ਬਾਵਜੂਦ ਵੀ। ਤੇ ਇਸ ਕਰਕੇ ਜੋ ਬਹੁਤ ਹੀ ਜਿੰਨਾ ਕਹਿ ਦਈਏ ਵੀ ਸ਼ਹਿਦ ਦੇ ਵਿੱਚ ਗਲਤ ਹੋ ਰਿਹਾ, ਉਹ ਹੋ ਰਿਹਾ।
ਮਤਲਬ ਸ਼ਹਿਦ
ਬੀ ਕੀਪਰ ਨੂੰ ਕੁਛ ਨਹੀਂ ਮਿਲ ਰਿਹਾ, ਜੋ ਲੈ ਰਹੇ ਆ ਕੰਪਨੀਆਂ ਲੈ ਰਹੀਆਂ ਜੀ, ਕੁੱਲ ਮਿਲਾ ਕੇ ਜੀ।
ਕੀ ਅਪੀਲ ਕਰਦੇ ਹੋ, ਕੀ ਹੋਣਾ ਚਾਹੀਦਾ ਸਰਕਾਰ
ਬੇਨਤੀ ਹੈ ਜੀ ਬਸ ਗੌਰਮੈਂਟ ਅੱਗੇ, ਸੈਂਟਰ ਗੌਰਮੈਂਟ ਅੱਗੇ, ਸਟੇਟ ਗੌਰਮੈਂਟ ਅੱਗੇ ਬੇਨਤੀ ਹੈ ਜੀ, ਬਸ ਇਹਨਾਂ ਤੇ ਧਿਆਨ ਕਰੇ, ਬਸ ਬਚਾਓ ਇਹਨਾਂ ਨੂੰ, ਕਿਸੇ ਵੀ ਤਰੀਕੇ ਨਾਲ ਬਚਾਓ।